Semi final team.
ਮੈਂ ਤਾਂ Good Luck ਕਹੂੰਗਾ ਜੀ ਪੰਜਾਬ ਦੀ ਟੀਮ ਨੂੰ। ਉਸ ਦਿਨ ਵੀ ਮੈਂ ਤਾਂ 1:30 1:45 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ ਤੇ ਤੁਸੀਂ ਵੀ ਦੇਖਿਓ, ਥੋੜ੍ਹਾ ਜਿਹਾ ਸਪੋਰਟ ਕਰਿਓ।
ਮਾਨ ਸਾਹਿਬ, ਐਸਸੀ ਵਰਗ ਲਈ ਸਾਰਿਆਂ ਲਈ ਕਰਜ਼ੇ ਮਾਫੀ ਹੋ ਜਾਂਦੀ ਹੈ, ਐਸਸੀ ਵਰਗ ਲਈ ਹੋ ਜਾਂਦੀ ਹੈ, ਹੋਰ ਵਰਗਾਂ ਲਈ ਹੋ ਜਾਂਦੀ, ਪਰ ਜਨਰਲ ਵਰਗ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਹੈ ਉਹ ਹਮੇਸ਼ਾ।
ਆਉਣ ਵਾਲੇ ਦਿਨਾਂ 'ਚ ਹੋਊਗਾ, ਬਹੁਤ ਕੁਝ ਹੋਊਗਾ, ਬਹੁਤ ਕੁਝ ਹੋਊਗਾ।
ਮਾਨ ਸਾਹਿਬ, ਜੰਗ ਦੌਰਾਨ ਪਾਕਿਸਤਾਨ ਵੱਲੋਂ ਜਦ ਹਮਲਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸ਼ਲ ਪੈਕੇਜ?
ਨਹੀਂ, ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀ ਆਯੋਗ 'ਚ ਕੀਤੀ ਅਸੀਂ ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ, ਉੱਥੇ ਕਾਲਜ ਖੋਲੋ, ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ, ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ, ਉਹਨੂੰ ਖੇਤੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀ ਆਯੋਗ ਦੇ ਵਿੱਚ ਬੋਲ ਕੇ ਆਏ ਹਾਂ ਤੇ ਤੁਸੀਂ ਆਪ ਹੀ ਕਵਰ ਕੀਤਾ।
Semi final team.
ਮੈਂ ਤਾਂ Good Luck ਕਹੂੰਗਾ ਜੀ ਪੰਜਾਬ ਦੀ ਟੀਮ ਨੂੰ।
ਮਾਨ ਸਾਹਿਬ,
ਉਸ ਦਿਨ ਵੀ ਮੈਂ ਤਾਂ 1:30 1:45 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ ਤੇ ਤੁਸੀਂ ਵੀ ਦੇਖਿਓ, ਥੋੜ੍ਹਾ ਜਿਹਾ ਸਪੋਰਟ ਕਰਿਓ।
ਮਾਨ ਸਾਹਿਬ, ਐਸਸੀ ਵਰਗ ਲਈ ਸਾਰਿਆਂ ਲਈ ਕਰਜ਼ੇ ਮਾਫੀ ਹੋ ਜਾਂਦੀ ਹੈ, ਐਸਸੀ ਵਰਗ ਲਈ ਹੋ ਜਾਂਦੀ ਹੈ, ਹੋਰ ਵਰਗਾਂ ਲਈ ਹੋ ਜਾਂਦੀ, ਪਰ ਜਨਰਲ ਵਰਗ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਹੈ ਉਹ ਹਮੇਸ਼ਾ।
ਆਉਣ ਵਾਲੇ ਦਿਨਾਂ 'ਚ ਹੋਊਗਾ, ਬਹੁਤ ਕੁਝ ਹੋਊਗਾ, ਬਹੁਤ ਕੁਝ ਹੋਊਗਾ।
ਮਾਨ ਸਾਹਿਬ, ਜੰਗ ਦੌਰਾਨ ਪਾਕਿਸਤਾਨ ਵੱਲੋਂ ਜਦ ਹਮਲਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸ਼ਲ ਪੈਕੇਜ?
ਨਹੀਂ, ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀ ਆਯੋਗ 'ਚ ਕੀਤੀ ਅਸੀਂ ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ, ਉੱਥੇ ਕਾਲਜ ਖੋਲੋ, ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ, ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ, ਉਹਨੂੰ ਖੇਤੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀ ਆਯੋਗ ਦੇ ਵਿੱਚ ਬੋਲ ਕੇ ਆਏ ਹਾਂ ਤੇ ਤੁਸੀਂ ਆਪ ਹੀ ਕਵਰ ਕੀਤਾ।
Semi final team.
ਮੈਂ ਤਾਂ Good Luck ਕਹੂੰਗਾ ਜੀ ਪੰਜਾਬ ਦੀ ਟੀਮ ਨੂੰ।
ਮਾਨ ਸਾਹਿਬ,
ਉਸ ਦਿਨ ਵੀ ਮੈਂ ਤਾਂ 1:30 1:45 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ ਤੇ ਤੁਸੀਂ ਵੀ ਦੇਖਿਓ, ਥੋੜ੍ਹਾ ਜਿਹਾ ਸਪੋਰਟ ਕਰਿਓ।
ਮਾਨ ਸਾਹਿਬ, ਐਸਸੀ ਵਰਗ ਲਈ ਸਾਰਿਆਂ ਲਈ ਕਰਜ਼ੇ ਮਾਫੀ ਹੋ ਜਾਂਦੀ ਹੈ, ਐਸਸੀ ਵਰਗ ਲਈ ਹੋ ਜਾਂਦੀ ਹੈ, ਹੋਰ ਵਰਗਾਂ ਲਈ ਹੋ ਜਾਂਦੀ, ਪਰ ਜਨਰਲ ਵਰਗ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਹੈ ਉਹ ਹਮੇਸ਼ਾ।
ਆਉਣ ਵਾਲੇ ਦਿਨਾਂ 'ਚ ਹੋਊਗਾ, ਬਹੁਤ ਕੁਝ ਹੋਊਗਾ, ਬਹੁਤ ਕੁਝ ਹੋਊਗਾ।
ਮਾਨ ਸਾਹਿਬ, ਜੰਗ ਦੌਰਾਨ ਪਾਕਿਸਤਾਨ ਵੱਲੋਂ ਜਦ ਹਮਲਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸ਼ਲ ਪੈਕੇਜ?
ਨਹੀਂ, ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀ ਆਯੋਗ 'ਚ ਕੀਤੀ ਅਸੀਂ ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ, ਉੱਥੇ ਕਾਲਜ ਖੋਲੋ, ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ, ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ, ਉਹਨੂੰ ਖੇਤੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀ ਆਯੋਗ ਦੇ ਵਿੱਚ ਬੋਲ ਕੇ ਆਏ ਹਾਂ ਤੇ ਤੁਸੀਂ ਆਪ ਹੀ ਕਵਰ ਕੀਤਾ।
Semi ਫਾਈਨਲ ਟੀਮ।
ਮੈਂ ਤਾਂ Good Luck ਕਹੂੰਗਾ ਜੀ ਪੰਜਾਬ ਦੀ ਟੀਮ ਨੂੰ।
ਮਾਨ ਸਾਹਿਬ,
ਉਸ ਦਿਨ ਵੀ ਮੈਂ ਤਾਂ 1:30 1:45 ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ ਤੇ ਤੁਸੀਂ ਵੀ ਦੇਖਿਓ, ਥੋੜਾ ਜਿਹਾ ਸਪੋਰਟ ਕਰਿਓ।
ਮਾਨ ਸਾਹਿਬ, ਐਸਸੀ ਵਰਗ ਲਈ ਸਾਰਿਆਂ ਨੂੰ ਕਰਜ਼ੇ ਮਾਫੀ ਹੋ ਜਾਂਦੀ ਹੈ, ਐਸਸੀ ਵਰਗ ਲਈ ਹੋ ਜਾਂਦੀ ਹੈ, ਹੋਰ ਵਰਗਾਂ ਲਈ ਹੋ ਜਾਂਦੀ, ਪਰ ਜਨਰਲ ਵਰਗ ਕਿਤੇ ਨਾ ਕਿਤੇ ਇਸ ਤੋਂ ਜਿਹੜਾ ਹੈ ਉਹ ਹਮੇਸ਼ਾ
ਆਉਣ ਵਾਲੇ ਦਿਨਾਂ 'ਚ ਹੋਊਗਾ, ਬਹੁਤ ਕੁਝ ਹੋਊਗਾ, ਬਹੁਤ ਕੁਝ ਹੋਊਗਾ।
ਮਾਨ ਸਾਹਿਬ, ਜੰਗ ਦੌਰਾਨ ਪਾਕਿਸਤਾਨ ਵੱਲੋਂ ਜਦ ਹਮਲਾ ਹੋਇਆ ਸੀਗਾ ਤਾਂ ਬਾਰਡਰ ਜ਼ਿਲ੍ਹੇ ਦੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸ਼ਲ ਪੈਕੇਜ?
ਨਹੀਂ, ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ। ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀ ਆਯੋਗ 'ਚ ਕੀਤੀ ਅਸੀਂ ਕਿ ਉੱਥੇ ਜਾਂ ਤਾਂ ਇੰਡਸਟਰੀ ਵੀ ਲੈ ਕੇ ਆਓ, ਉੱਥੇ ਕਾਲਜ ਖੋਲੋ, ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ, ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ, ਉਹਨੂੰ ਖੇਤੀ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀ ਆਯੋਗ ਦੇ ਵਿੱਚ ਬੋਲ ਕੇ ਆਏ ਹਾਂ ਤੇ ਤੁਸੀਂ ਆਪ ਹੀ ਕਵਰ ਕੀਤਾ।